ਧੰਨ ਵਾਹਿਗੁਰੂ ਸਾਹਿਬ ਜੀ। ਜਿਤ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵੋ। ਡੁਬਦੇ ਪੱਥਰ ਤਾਰੇ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ। ਬਖਸ਼ੰਦ ਪਾਤਸ਼ਾਹ ਸਰਬ ਸਾਂਝੇ ਰਹਿਬਰ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਪਵਿੱਤਰ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ। ਵੱਡੇ ਹੀ ਭਾਗ ਹਨ ਜਗਤ ਗੁਰੂ, ਜਗਤ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ, ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ, ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜੋ ਆਪਾਂ ਪਿਛਲੀ ਲੜੀ ਦੇ ਵਿੱਚ ਵਿਚਾਰੇ ਸੀ, ਸੰਗਲਾ ਦੀਪ ਦੇ ਵਿੱਚ ਸਤਿਗੁਰੂ ਪਹੁੰਚੇ ਹੋਏ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਸੰਗਲਾ ਦੀਪ ਦੀ ਜਿਤਨੀ ਵੀ ਤਮਾਮ ਇੱਥੇ ਦੇ ਰਹਿਣ ਵਾਲੇ ਲੋਕ ਨੇ, ਤਾਂ ਉਹਨਾਂ ਨੂੰ ਇੱਕ ਧਰਮਸ਼ਾਲਾ ਬਣਾਈ। ਧਰਮਸ਼ਾਲਾ ਦੇ ਵਿੱਚ ਸਤਿਗੁਰਾਂ ਨੇ ਇਕੱਠਾ ਕੀਤਾ, ਲੰਗਰ ਤਿਆਰ ਹੋਇਆ, ਸਾਰਿਆਂ ਨੂੰ ਇੱਕ ਥਾਂ ਤੇ ਵਾ ਕੇ ਉੱਥੇ ਲੰਗਰ ਛਕਿਆ। ਭਾਈਚਾਰੇ ਦੀ ਸਾਂਝ ਹੋਈ, ਆਪਸ ਵਿੱਚ ਪ੍ਰੇਮ ਇਤਫਾਕ ਹੋਇਆ, ਧਰਮਾਂ ਦੇ ਵਿਤਕਰੇ ਖਤਮ ਹੋਏ, ਜਾਤ ਪਾਤ ਦੇ ਵਿਤਕਰੇ ਖਤਮ ਹੋਏ, ਮੇਰ ਤੇਰ ਦੇ ਵਿਤਕਰੇ ਖਤਮ ਹੋਏ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਹੁਤ ਉੱਥੇ ਰਹਿਮਤਾਂ ਬਰਸਾਈਆਂ। ਤਾਂ ਜਦੋਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਸਿਵਨਾਭ ਰਾਜਾ ਸੀ ਜੋ ਇੱਥੇ ਦਾ, ਉਹਨੂੰ ਉਪਦੇਸ਼ ਕਰ ਰਹੇ ਸੀ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਭਾਈ ਤੁਹਾਡੇ ਕੋਲ ਹੁਣ ਜ਼ਿੰਮੇਵਾਰੀ ਜਿਹੜੀ ਹੈ, ਇਸ ਨਗਰ ਦੀ ਜ਼ਿੰਮੇਵਾਰੀ ਪਹਿਲਾਂ ਵੀ ਸੀ, ਪਰ ਹੁਣ ਜ਼ਿੰਮੇਵਾਰੀ ਇਹ ਵੀ ਹੈ ਕਿ ਮੰਦਰ ਵੀ ਤੁਹਾਡਾ ਹੈ, ਮਸੀਤ ਵੀ ਤੁਹਾਡੀ ਹੈ, ਜਿਤਨੇ ਇੱਥੇ ਧਾਰਮਿਕ ਦੁਆਰੇ ਨੇ ਉਹ ਸਾਰੇ ਤੁਹਾਡੇ ਨੇ। ਇਹ ਨਹੀਂ ਹੈ ਕਿ ਜੇ ਤੁਸੀਂ ਹਿੰਦੂ ਧਰਮ ਨੂੰ ਮੰਨਦੇ ਹੋ ਤਾਂ ਮਸੀਤੇ ਨਹੀਂ ਜਾਣਾ, ਮਸੀਤ ਦਾ ਧਿਆਨ ਨਹੀਂ ਰੱਖਣਾ, ਅਤੇ ਜੇ ਮਸੀਤ ਵਾਲੇ ਨੇ ਮੰਦਰ ਦਾ ਧਿਆਨ ਨਹੀਂ ਰੱਖਣਾ। ਹਾਂ, ਪੂਜਨੀਕ ਨੇ, ਜੀ ਸਦਕੇ ਪੂਜੋ ਆਪਣੇ ਪੀਰ ਪੈਗੰਬਰਾਂ ਨੂੰ, ਮੰਦਰਾਂ ਨੂੰ, ਮਸੀਤਾਂ ਨੂੰ। ਪਰ ਜਦੋਂ ਗੱਲ ਇੱਕ ਦੀ ਆਵੇ, ਪਿਆਰ ਦੀ ਆਵੇ, ਤਾਂ ਉਦੋਂ ਸਾਰੇ ਇੱਕ ਥਾਂ ਤੇ ਇਸ ਧਰਮਸ਼ਾਲਾ ਦੇ ਵਿੱਚ ਇਕੱਤਰ ਹੋ ਜਾਇਆ ਕਰੋ। ਤਾਂ ਇਹ ਸੁਨੇਹਾ ਗੁਰੂ ਨਾਨਕ ਦੇਵ ਮਹਾਰਾਜ ਜੀ ਰਾਜੇ ਨੂੰ ਕਹਿ ਰਹੇ ਸੀ ਕਿ ਅਸੀਂ ਹੁਣ ਇੱਕ ਗੰਠ ਬੰਨ੍ਹ ਕੇ ਚੱਲੇ ਹਾਂ ਤੁਹਾਡੇ ਨਗਰ ਦੀ, ਇੱਕ ਤਾਗੇ ਦੇ ਵਿੱਚ ਪਰੋ ਕੇ ਚੱਲੇ ਹਾਂ, ਕਿਤੇ ਦੁਬਾਰਾ ਫਿਰ ਇੱਥੇ ਮੇਰ ਤੇਰ ਨਾ ਆ ਜਾਏ। ਬਸ ਇਹ ਸੁਨੇਹਾ ਗੁਰੂ ਨਾਨਕ ਦੇਵ ਮਹਾਰਾਜ ਜੀ ਕਿ ਤੁਸੀਂ ਨਿੱਤ ਦਿੰਦੇ ਰਹੇ ਹੋ। ਤਾਂ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਵਚਨ ਸੁਣਾ ਰਹੇ ਸੀ ਅਤੇ ਸਤਿਗੁਰਾਂ ਨੇ ਵੀ ਕਿਹਾ ਸੀ ਕਿ ਅਸੀਂ ਹੁਣ ਚਾਲੇ ਪਾਉਣੇ ਨੇ, ਵਾਪਸ ਜਾਣਾ। ਇੱਥੇ ਲੜੀ ਆਪਾਂ ਸਮਾਪਤ ਕੀਤੀ ਸੀ। ਆਓ ਪ੍ਰੇਮ ਸਹਿਤ ਆਪਾਂ ਸਰਵਣ ਕਰੀਏ। ਕਵੀ ਸੰਤੋਖ ਸਿੰਘ ਜੀ ਚੂੜਾਮਣੀ ਜੀ ਦਾ ਲਿਖਿਆ ਹੋਇਆ ਇਤਿਹਾਸ ਆਪਾਂ ਵਿਚਾਰਦੇ ਹਾਂ, ਸਾਂਝਾ ਕਰਦੇ ਹਾਂ। ਕਵੀ ਜੀ ਕਹਿੰਦੇ ਨੇ, ਧਰਮਸਾਲ ਮੈਂ ਦੇਗ ਵਿਸਾਲਾ, ਕਰਾਵੈ ਸਤਿਗੁਰੂ ਕਿਰਪਾਲਾ। ਜਿਹੜੀ ਦੇਗ ਬਣੀ ਹੈ, ਦੇਗ ਦਾ ਭਾਵ ਲੰਗਰ, ਜਿਹੜਾ ਇੱਥੇ ਲੰਗਰ ਬਣ ਰਿਹਾ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬੜੀਆਂ ਸੋਹਣੀਆਂ ਇੱਥੇ ਕਿਸੇ ਨੇ ਗਹਿਣੇ ਦਾ, ਕਿਸੇ ਆਕਾਰ ਦਾ ਕੋਈ ਕੁਝ ਲੈ ਕੇ ਆਇਆ, ਕੋਈ ਮਾਇਆ ਲੈ ਕੇ ਆਇਆ, ਕੋਈ ਵਸਤਰ ਲੈ ਕੇ ਆ ਰਿਹਾ। ਜਿੱਦਾਂ ਜਿੱਦਾਂ ਦੀ ਉਹਨਾਂ ਦੀ ਯੋਗਤਾ ਸੀ ਲੈ ਕੇ ਆਉਣ ਦੀ, ਉਹ ਤੋਂ ਵੱਧ ਕੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਦੇ ਵਿੱਚ ਉਪਹਾਰ ਲੈ ਕੇ ਆਏ ਸੀ, ਜਦੋਂ ਸਤਿਗੁਰੂ ਪਹਿਲੀ ਵਾਰ ਇਸ ਧਰਮਸ਼ਾਲਾ ਦੇ ਵਿੱਚ ਆਪਣੇ ਮੁਬਾਰਕ ਚਰਨ ਪਾਏ ਸੀ ਭੇਟਾ ਦੀ ਤੌਰ ਤੇ। ਹੁਣ ਜਿਹੜੀ ਸਤਿਗੁਰਾਂ ਦੇ ਕੋਲ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਨਾਂ ਨੂੰ ਸਾਰਿਆਂ ਨੂੰ ਕਿਹਾ ਕਿ ਭਾਈ ਇਹ ਜਿਹੜੀ ਮਾਇਆ ਹੈ, ਅਸੀਂ ਕੀ ਕਰਨਾ ਹੈ ਮਾਇਆ? ਹਾਂ, ਬਸਤਰ ਨੇ ਤੁਹਾਡੇ, ਬਸਤਰ ਪਹਿਨ ਲਵਾਂਗੇ। ਕਿਸੇ ਏਦਾਂ ਜਿਹੜਾ ਗੁਰਬਤ ਦੇ ਵਿੱਚ ਜੀ ਰਿਹਾ ਹੈ, ਜਿਹੜਾ ਗਰੀਬੀ ਦੇ ਨਾਲ ਜੂਝ ਰਿਹਾ ਹੈ, ਜਿਹਨੂੰ ਨਸੀਬ ਨਹੀਂ ਹੋ ਰਿਹਾ ਕੁਝ, ਉਹਨਾਂ ਦੇ ਲਈ ਇਹ ਜ਼ਰੂਰੀ। ਤਾਂ ਅਸੀਂ ਇੱਥੇ ਤੁਹਾਡੇ ਕੋਲੋਂ ਇਤਨੀ ਤੁਹਾਡੀ ਮਾਇਆ ਆ ਗਈ ਹੈ, ਪੰਡ ਬੰਨ੍ਹ ਕੇ ਲੈ ਕੇ ਜਾਵਾਂਗੇ, ਝੋਲੇ ਭਰ ਕੇ ਲੈ ਕੇ ਜਾਵਾਂਗੇ, ਤਾਂ ਸਾਨੂੰ ਨਹੀਂ ਚੰਗਾ ਲੱਗਦਾ। ਹਾਂ, ਇਹ ਜੇ ਲੈ ਕੇ ਵੀ ਜਾਵਾਂਗੇ ਤਾਂ ਸਤਿਗੁਰੂ ਕਹਿੰਦੇ ਨੇ ਸਮੁੰਦਰ ਪਾਰ ਨਹੀਂ ਅਸੀਂ ਮਾਇਆ ਨੂੰ ਕਰਵਾਉਣਾ। ਮੰਨ ਲਓ ਨਾਲ ਨਹੀਂ ਲੈ ਕੇ ਜਾਣੀ, ਇਹ ਇੱਥੇ ਵਰਤਾ ਦੇਣੀ। ਤਾਂ ਬਾਲਾ ਤੇ ਮਰਦਾਨਾ ਕਹਿੰਦੇ, ਫਿਰ ਦਾਤਾ ਜੀ ਇਹਨਾਂ ਦਾ ਕੀ ਕਰੀਏ? ਸਤਿਗੁਰੂ ਕਹਿੰਦੇ ਇਹਨਾਂ ਦਾ ਕਰਨਾ ਕੀ, ਇੱਥੇ ਲੰਗਰ ਲਾਓ। ਧਰਮਸ਼ਾਲਾ ਮੈਂ ਦੇਗ ਵਿਸਾਲਾ, ਬਹੁਤ ਵੱਡਾ ਲੰਗਰ ਲਾਇਆ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ। ਅਤੇ ਉਸ ਲੰਗਰ ਦੇ ਵਿੱਚ ਜਿਤਨੇ ਆ ਰਹੇ ਨੇ, ਇਸ ਸੰਗਲਾ ਦੀਪ ਦੇ ਨੇ, ਨੇੜੇ ਤੇੜੇ ਦੇ ਸਾਰੇ ਆ ਰਹੇ ਨੇ। ਮਨ 21 ਜਹ ਲੋਨ ਮਿਲਾਏ।
21, ਮੰਨ ਲਓ 21, ਇਸ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਜੋ ਇੱਥੇ ਲੰਗਰ ਚਲਾਇਆ, ਤਾਂ ਇਹ ਕਵੀ ਸੰਤੋਖ ਸਿੰਘ ਜੀ ਲਿਖ ਰਹੇ ਨੇ ਕਿ 21 ਮਣ, ਮੰਨ ਲਓ ਲੰਗਰ ਇਦਾਂ ਬਣਿਆ, ਹਿਸਾਬ ਲਾਇਆ ਜਾਵੇ ਕਿ 21 ਮਣ ਉਹ ਲੰਗਰ ਦੇ ਵਿੱਚ ਲੂਣ ਲੂਣ ਪਿਆ ਹੈ, ਨਮਕ ਨਮਕ ਪਿਆ ਹੈ। ਇਤਨਾ ਲੰਗਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿ ਜਦੋਂ ਵੀ ਲੰਗਰ ਸਮਾਪਤ ਹੋਣਾ ਹੈ, ਹੋਰ ਲੰਗਰ ਬਣਾਇਆ ਜਾਵੇ। ਮੰਨ ਲਓ ਜਿਤਨੇ ਦਿਨ ਸਤਿਗੁਰੂ ਰਹੇ ਨੇ, ਉਸ ਧਰਮਸ਼ਾਲਾ ਦੇ ਵਿੱਚ ਲੰਗਰ ਬੰਦ ਨਹੀਂ ਕੀਤਾ। ਸਾਰੇ ਨਗਰ ਨੂੰ ਕਿਹਾ ਹੋਇਆ ਸੀ ਭਾਈ ਸਾਰਿਆਂ ਨੇ ਮਿਲ ਕੇ ਇੱਥੇ ਲੰਗਰ ਤਿਆਰ ਕਰਨਾ, ਆਪਾਂ ਹੀ ਬਣਾਉਣਾ ਤੇ ਆਪਾਂ ਹੀ ਛਕਣਾ। ਸਾਰੇ ਨਗਰ ਵਾਲੇ ਜਾਂਦੇ ਸੀ। ਅਤੇ ਇਤੋ ਆਹਾਰ ਹੋਏ ਸਭ ਖਾਏ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਇਸ ਮੁਬਾਰਕ ਚਰਨਾਂ ਦੇ ਵਿੱਚ ਬਹਿ ਕੇ ਨਾਲੇ ਸਰੀਰ ਨੂੰ ਜਿਹੜਾ ਆਹਾਰ ਭੋਜਨ ਉਹ ਮਿਲਦਾ ਸੀ ਅਤੇ ਨਾਲੇ ਸਤਿਗੁਰੂ ਮਨ ਦਾ ਭੋਜਨ ਕਰਵਾਉਂਦੇ ਸੀ ਆਪਣੇ ਮੁਬਾਰਕ ਵਚਨਾਂ ਦੇ ਨਾਲ। ਕੀਰਤਨ ਸਤਨਾਮ ਕੋ ਹੋਵੈ। ਨਾਲੇ ਸਤਿਗੁਰੂ ਇਸ ਤਰ੍ਹਾਂ ਕੀਰਤਨ ਦੀਵਾਨ ਲਾਉਣਾ, ਕਦੇ ਸ਼ਾਮਾਂ ਨੂੰ ਲਾ ਲਿਆ, ਕਦੇ ਸਵੇਰੇ, ਇਦਾਂ ਸਾਰੇ ਨਗਰ ਵਾਲਿਆਂ ਨੂੰ ਇੱਕੋ ਹੀ ਉਪਦੇਸ਼ ਦਿੰਦੇ ਸੀ, ਸਿਰਫ ਤੇ ਸਿਰਫ ਸਤਨਾਮ ਦਾ। ਸਤਨਾਮ ਕਰਤਾ ਪੁਰਖ, ਜਿਹੜਾ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਮੂਲ ਮੰਤਰ ਹੈ, ਸਤਿਗੁਰੂ ਉਹ ਉਹਨਾਂ ਨੂੰ ਯਾਦ ਕਰਾਉਂਦੇ। ਅਤੇ ਨਾਲੇ ਕਹਿੰਦੇ ਸੀ, ਜੋ ਬਹੁ ਜਨ ਮਨ ਕਲਮਲ ਖੋਵੈ, ਜਿਹੜਾ ਵੀ ਇਹਦਾ ਜਾਪ ਕਰੇਗਾ ਅਤੇ ਇਸ ਸ਼ਬਦ ਨੂੰ ਹੰਢਾਵੇਗਾ, ਮੂਲ ਮੰਤਰ ਨੂੰ, ਤਾਂ ਉਹਦੇ ਕਲਮਲ, ਮਤਲਬ ਦੁੱਖ ਕਲੇਸ਼ ਸਾਰੇ ਕੱਟੇ ਜਾਣਗੇ, ਜਨਮਾਂ ਜਨਮਾਂਤਰਾਂ ਦੀ ਮੈਲ ਕੱਟੀ ਜਾਵੇਗੀ, 84 ਦਾ ਗੇੜ ਕੱਟਿਆ ਜਾਵੇਗਾ। ਦਿਨ ਪਰਤ ਚੱਲਨ ਚਹਿਤ ਜਗਦੀਸਾ। ਹੁਣ ਇਦਾਂ ਦੇ ਉਪਦੇਸ਼ ਦੇ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਤਾਂ ਉਹਨਾਂ ਨੂੰ ਕਹਿੰਦੇ ਨੇ ਕਿ ਰਾਜਾ ਜੀ, ਜਿੱਦਾਂ ਮਰਜ਼ੀ ਹੁਣ ਤੁਹਾਡਾ ਦਿਲ ਕਰੇ ਤੁਸੀਂ ਕਰੋ, ਕਿਉਂਕਿ ਇੱਕ ਦਿਨ ਹੋਇਆ, ਦੋ ਦਿਨ ਹੋਏ, ਤਿੰਨ ਦਿਨ ਹੋਏ, ਜਦੋਂ ਵੀ ਅਸੀਂ ਜ਼ਿਕਰ ਕਰਦੇ ਹਾਂ ਵਾਪਸ ਜਾਣ ਦਾ, ਤਾਂ ਤੁਸੀਂ ਇਤਨਾ ਪਿਆਰ ਮੁਹੱਬਤ ਦੀ ਗੱਲ ਕਰਦੇ ਹੋ, ਕਦੇ ਕੁਝ ਕਹਿੰਦੇ ਹੋ। ਸਤਿਗੁਰੂ ਕਹਿੰਦੇ, ਹੁਣ ਤੁਹਾਡਾ ਕੁਝ ਨਹੀਂ ਅਸੀਂ ਸੁਣਨਾ। ਪ੍ਰੇਮ ਮੁਹੱਬਤ ਤੋਂ ਵੱਧ ਕੇ ਅਸੀਂ ਤੁਹਾਡੇ ਨਾਲ ਇੱਥੇ ਰਹੇ ਹਾਂ, ਤਾਂ ਹੁਣ ਸਾਨੂੰ ਇਜਾਜ਼ਤ ਦੇਵੋ। ਦਿਨ ਪ੍ਰਤ ਚੱਲਣ ਚਹਿਤ ਜਗਦੀਸਾ, ਕਰੋ ਭਾਉ ਬਹੁ ਰੱਖੇ ਨਰੇਸਾ। ਹੁਣ ਜਿਹੜਾ ਰਾਜਾ ਹੈ, ਨਰੇਸ਼ ਰਾਜਾ, ਸ਼ਿਵਨਾਭ ਰਾਜਾ, ਉਹ ਫੇਰ ਚਰਨਾਂ ਤੇ ਲੰਮਾ ਪੈ ਗਿਆ। ਤੁਹਾਡੇ ਕਰਕੇ ਸਾਡੇ ਨਗਰ ਇਹ ਸੰਗਲਾ ਦੀਪ ਸੱਚਖੰਡ ਬਣਿਆ ਪਿਆ। ਅਤੇ ਜੇ ਤੁਹਾਡੇ ਕੋਲ ਬਹਿਣਾ, ਤੁਹਾਡੇ ਕੋਲ ਖਲੋਣਾ, ਤੁਹਾਡੀ ਇਸ ਮੁਬਾਰਕ ਚਰਨਾਂ ਦੇ ਵਿੱਚ ਹੀ ਰਾਤ ਲੰਘਦੀ ਹੈ, ਪਤਾ ਹੀ ਨਹੀਂ ਲੱਗਦਾ, ਨਾ ਦਿਨ ਦਾ ਪਤਾ ਲੱਗਦਾ, ਨਾ ਰਾਤ ਦਾ ਪਤਾ ਲੱਗਦਾ। ਅਤੇ ਜਦੋਂ ਵੀ ਲੱਗਦਾ ਬਸ ਇਦਾਂ ਇਹ ਸਾਡਾ ਨਗਰ, ਇਹ ਧਰਮਸ਼ਾਲਾ ਇਦਾਂ ਲੱਗਦਾ ਕਿ ਸੱਚਖੰਡ ਬਣਿਆ ਪਿਆ, ਇਤਨੇ ਤੁਹਾਡੇ ਅਲਫਾਜ਼, ਤੁਹਾਡੇ ਵਚਨਾਂ ਕਰਕੇ। ਤੁਸੀਂ ਕਹਿੰਦੇ ਹੋ ਅਸੀਂ ਜਾਣਾ ਹੈ।
ਤਾਂ ਚਰਨਾਂ ਤੇ ਲੰਮਾ ਪਿਆ, ਪਰ ਸਤਿਗੁਰੂ ਰਾਜੇ ਨੂੰ ਕਹਿੰਦੇ ਨੇ, ਕਰੀ ਪਰਪੱਕ ਸਿੱਖੀ ਕੀ ਰੀਤਾ। ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਸਿਵਨਾਭ ਰਾਜੇ ਨੂੰ ਕਹਿੰਦੇ ਨੇ, ਰਾਜੇ, ਅਸੀਂ ਤੁਹਾਡੇ ਕੋਲ ਇੱਕ ਦਿਨ ਹੋਰ ਰੱਖ ਲਵਾਂਗੇ, 2 ਦਿਨ ਹੋਰ ਰੱਖ ਲਵਾਂਗੇ, ਬਾਅਦ ਤੋਂ ਬਾਅਦ 4-5 ਦਿਨ ਮਹੀਨਾ ਰੱਖ ਲਵਾਂਗੇ, ਤਾਂ ਸਾਨੂੰ ਵਾਪਸ ਤਾਂ ਜਾਣਾ ਹੀ ਹੈ ਨਾ। ਘਰ ਪਰਿਵਾਰ ਹੈ, ਬੱਚੇ ਨੇ ਸਾਡੇ, ਮਾਂ-ਬਾਪ ਨੇ, ਘਰ ਸਾਡੇ ਵੀ ਪੈਲੀ ਹੈ। ਸਤਿਗੁਰੂ ਕਹਿੰਦੇ ਨੇ ਹਰ ਇੱਕ ਚੀਜ਼ ਹੈ ਘਰ ਦੇ ਵਿੱਚ, ਤੁਹਾਨੂੰ ਦੁਬਾਰਾ ਵਾਪਸ ਤਾਂ ਜਾਣਾ ਹੀ ਪੈਣਾ, ਕਿੰਨੇ ਕੁ ਦਿਨ ਰੱਖੋਗੇ? ਸਿੱਖੀ ਉਹ ਹੈ। ਹੁਣ ਤਾਂ ਤੁਸੀਂ, ਰਾਜੇ ਨੂੰ ਕਹਿੰਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਹੋ ਸਕਦਾ ਤਮਾਮ ਲੋਕ ਨੇ, ਅਸੀਂ ਤੁਹਾਡੇ ਕੋਲ ਬੈਠੇ ਹਾਂ ਤੇ ਇਤਨਾ ਨਿਭ ਨਿਭ ਕੇ ਸਾਨੂੰ ਵਿਖਾਉਂਦੇ ਹੋ। ਇਸ ਸਿੱਖੀ ਦਾ ਪਤਾ ਸਤਿਗੁਰੂ ਕਹਿੰਦੇ ਨੇ ਫੇਰ ਚੱਲਣਾ ਹੈ ਰਾਜੇ, ਐ ਸ਼ਿਵਨਾਭ, ਜਦੋਂ ਅਸੀਂ ਇੱਥੋਂ ਚਲੇ ਗਏ। ਹੁਣ ਤਾਂ ਸਾਡੇ ਸਾਹਮਣੇ ਬੜਾ ਨਿਭ ਨਿਭ ਕੇ ਮਿਲਦੇ ਹੋ, ਆਪਣੇ ਭਾਈਚਾਰੇ ਨੂੰ ਵੀ ਮਿਲਦੇ ਹੋ, ਇਸਲਾਮ ਧਰਮ ਵਾਲਿਆਂ ਨੂੰ ਗਲਵੱਕੜੀਆਂ ਪਾਉਂਦੇ ਪਏ ਹੋ। ਤਾਂ ਤੁਹਾਡੀ ਗਲਵੱਕੜੀ, ਸਤਿਗੁਰੂ ਕਹਿੰਦੇ, ਮੇਰਾ ਆਉਣਾ ਪ੍ਰਵਾਨ ਹੈ ਇੱਥੇ ਤੁਹਾਡੇ ਨਗਰ ਦੇ ਵਿੱਚ। ਬਸ ਇਹੀ ਗਲਵੱਕੜੀ ਵੇਖਣ ਦੇ ਲਈ ਮੈਂ ਤੁਹਾਡੇ ਨਗਰ ਦੇ ਵਿੱਚ ਆਇਆ ਕਿ ਤੁਹਾਡੀ ਭਾਈਚਾਰੇ ਦੀ ਸਾਂਝ ਵਧੇ। ਤਾਂ ਹੁਣ ਮੈਂ ਚੱਲਿਆ। ਤਾਂ ਜਿਹੜੀ ਇਹ ਰੀਤ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਇਹ ਰੀਤ ਰਹਿੰਦੀ ਦੁਨੀਆ ਤੱਕ ਹੋਣੀ ਚਾਹੀਦੀ ਹੈ। ਜਦੋਂ ਤੱਕ ਤੁਹਾਡਾ ਨਗਰ ਹੈ, ਤੁਹਾਡੇ ਨਗਰ ਦੀ ਮਿਸਾਲ ਹੋਣੀ ਚਾਹੀਦੀ ਹੈ। ਪੂਰੇ ਦੂਰ ਦੁਰਾਡੇ ਜਿੱਥੇ ਤੱਕ ਤੁਹਾਡੇ ਨਗਰ ਦਾ ਨਾਂ ਜਾਵੇ, ਉੱਥੇ ਤੱਕ ਨਾਂ ਜਾਣਾ ਚਾਹੀਦਾ ਕਿ ਉੱਥੇ ਦੇ ਰਹਿਣ ਵਾਲੇ ਜਿਹੜੇ ਨੇ, ਉਹ ਬਸ ਸਿੱਖ ਨੇ। ਸਿੱਖ ਦਾ ਭਾਵ ਸਿੱਖ ਦੇ ਨੇ, ਕਦੇ ਵੀ ਕਿਸੇ ਦੇ ਵਿੱਚ ਕੋਈ ਕਮੀ ਨਹੀਂ ਕੱਢਦੇ। ਅੱਜ ਤਾਂ ਹੀ ਬੇੜਾ ਗਰਕ ਹੋਇਆ ਸੀ, ਦੂਜੇ ਦੀਆਂ ਕਮੀ, ਉਹ ਧਰਮ ਦੂਜੇ ਧਰਮ ਦੇ ਵਿੱਚ ਕਮੀ ਕੱਢਦਾ, ਉਹ ਧਰਮ ਦੂਜੇ ਧਰਮ ਦੇ ਵਿੱਚ ਕਮੀ ਕੱਢਦਾ। ਅਤੇ ਇਨਸਾਨ ਜਿਹੜਾ ਹੈ ਕਦੇ ਆਪਣੇ ਆਪ ਨੂੰ ਨਹੀਂ ਵੇਖਦਾ, ਧਰਮਾਂ ਨੂੰ ਵੇਖਦਾ ਪਿਆ। ਧਰਮ ਹਾਲਾਂਕਿ ਕੋਈ ਮਾੜਾ ਨਹੀਂ ਹੈ, ਸਤਿਕਾਰਯੋਗ ਨੇ, ਪਰ ਇਹ ਇਨਸਾਨ ਧਰਮ ਬਦਲਦਾ ਪਿਆ, ਧਰਮਾਂ ਨੂੰ ਵੇਖਦਾ ਪਿਆ। ਧਰਮਾਂ ਕਰਕੇ ਸਤਿਗੁਰੂ ਕਹਿੰਦੇ ਨੇ ਕੋਈ ਵੰਡੀ ਨਹੀਂ ਹੈ। ਕਦੇ ਇਸਲਾਮ ਧਰਮ ਦੇ ਮੁਹੰਮਦ ਸਾਹਿਬ ਨੇ ਨਹੀਂ ਕਿਸੇ ਨਾਲ ਫਰਕ ਕੀਤਾ। ਜਿਹੜੇ ਜਿਤਨੇ ਨੇ, ਮੰਨ ਲਓ ਰਾਮ ਜੀ ਦਾ ਜ਼ਿਕਰ ਕਰੀਏ, ਭੁੱਖੀ ਭੀਲਣੀ ਦੇ ਬੇਰ ਜੂਠੇ ਬੇਰ ਖਾਧੇ ਨੇ। ਹੁਣ ਜੇ ਜਾਤ ਪਾਤ ਉੱਚ ਨੀਚ ਦਾ ਫਰਕ ਹੋਵੇ ਤਾਂ ਫਿਰ ਬੜਾ ਮੁਸ਼ਕਲ ਹੈ। ਜਿਹੜੇ ਮੰਨ ਲਓ ਉਹਨਾਂ ਨੇ ਤਾਂ ਇਹ ਸਭ ਕੁਝ ਖਤਮ ਕੀਤਾ। ਅਤੇ ਫਿਰ ਇਹ ਅੱਜ ਦਾ ਕਲਯੁਗੀ ਇਨਸਾਨ ਫਿਰ ਉੱਥੇ ਆ ਕੇ ਠੱਲ ਪਾ ਲੈਂਦਾ, ਉਹ ਧਰਮ ਇਦਾਂ ਹੈ, ਉਹ ਧਰਮ ਇਦਾਂ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਅਸਲੀ ਤੁਹਾਡੀ ਰੀਤ ਇਹ ਹੋਵੇਗੀ, ਅਸੀਂ ਜਾਈਏ ਤਾਂ ਤੁਹਾਡੀ ਇਹ ਜਿਵੇਂ ਹੁਣ ਰੌਣਕ ਲੱਗੀ ਹੈ ਤੁਹਾਡੇ ਇੱਥੇ, ਤਾਂ ਇਹ ਰੌਣਕ ਇਦਾਂ ਲੱਗਣੀ ਚਾਹੀਦੀ ਹੈ। ਭਗਵਾਨ ਕਰਕੇ ਮੰਨੋ, ਖੁਦਾ ਅੱਲਾ ਕਰਕੇ ਮੰਨੋ, ਜਿਵੇਂ ਮਰਜ਼ੀ ਮੰਨੋ ਰੱਬ ਨੂੰ, ਜਿਹੜਾ ਮਰਜ਼ੀ ਨਾਂ ਲਵੋ, ਰੱਬ ਇੱਕੋ ਹੀ ਹੈ।
ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਨਿਤ ਪ੍ਰਤ ਭਜੈ ਬਜਨ ਭਜਨ ਮਹਿ ਪ੍ਰੀਤਾ। ਰਾਜੇ ਨੂੰ ਕਹਿੰਦੇ ਨੇ, ਰਾਜਾ, ਤੁਹਾਡਾ ਨਿਭਣਾ ਸਾਨੂੰ ਪ੍ਰਵਾਨ ਹੈ, ਇਹ ਤੁਹਾਡਾ ਸਜਦੇ ਕਰਨਾ ਸਾਨੂੰ ਪ੍ਰਵਾਨ ਹੈ, ਤੁਹਾਡੀ ਪ੍ਰੇਮ ਮੁਹੱਬਤ ਸਾਨੂੰ ਪ੍ਰਵਾਨ ਹੈ, ਪਰ ਜਿਹੜੀ ਇਹ ਪ੍ਰੇਮ ਮੁਹੱਬਤ ਤੁਹਾਡੀ ਹੁਣ ਹੈ ਨਾ, ਇਹ ਦੁੱਗਣੀ ਹੋਣੀ ਚਾਹੀਦੀ ਹੈ ਜਦੋਂ ਅਸੀਂ ਚਲੇ ਗਏ। ਸਾਡੇ ਨਾਲ ਵੀ, ਲੋਕਾਂ ਦੇ ਨਾਲ ਵੀ ਅਤੇ ਧਰਮ ਦੇ ਪ੍ਰਤੀ ਵੀ ਇਹ ਪ੍ਰੀਤ ਤੁਹਾਡੀ ਵਧਣੀ ਚਾਹੀਦੀ ਹੈ। ਕਰੋ ਗਿਆਨ ਮੈਂ ਪੂਰਨ ਰਾਓ। ਰਾਜਾ ਜਿਹੜਾ ਸ਼ਿਵਨਾਭ ਸੀ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ ਬੈਠੇ। ਤਮਾਮ ਲੋਕ ਇੱਥੇ ਦੇ ਜਿਹੜੇ ਨੇ, ਉਹ ਸਾਰੇ ਰਾਜੇ ਦੇ ਪਿੱਛੇ ਬੈਠੇ ਨੇ। ਰਾਜੇ ਨੇ ਮੁਬਾਰਕ ਚਰਨ ਫੜੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਸ਼ਬਦ ਸੁਣਾ ਰਹੇ ਨੇ, ਅਲਫਾਜ਼ ਸੁਣਾ ਰਹੇ ਨੇ। ਤੁਹਾਡੀ ਪਦਵੀ ਤੇ ਬੈਠਾ ਜਾਂ ਤੁਹਾਡਾ ਰਾਜੇ ਬਣੇ ਦਾ ਫੇਰ ਫਾਇਦਾ ਜੇ ਰੱਜ ਤੁਹਾਨੂੰ ਆਇਆ ਹੋਵੇ। ਸਾਰੀ ਜ਼ਿੰਦਗੀ ਦੇ ਵਿੱਚ ਰੱਜ ਨਾ ਖਾਣੇ ਕਰਕੇ, ਪਹਿਨਣ ਕਰਕੇ, ਘੁੰਮਣ ਕਰਕੇ, ਕਿਸੇ ਚੀਜ਼ ਕਰਕੇ ਰੱਜ ਨਹੀਂ ਆਉਂਦਾ। ਅਤੇ ਜਦੋਂ ਰੱਜ ਆਉਂਦਾ ਸੰਗਤ ਜੀ ਮਨ ਨੂੰ, ਤਾਂ ਉਹ ਭਜਨ ਬੰਦਗੀ ਦੇ ਨਾਲ ਆਉਂਦਾ, ਬਾਕੀ ਕਿਸੇ ਚੀਜ਼ ਦਾ ਕੋਈ ਰੱਜ ਨਹੀਂ ਹੈ। ਕਿਉਂਕਿ ਇਹਦੇ ਵਿੱਚ ਸਤਿਗੁਰੂ ਕਹਿੰਦੇ ਨੇ ਅੰਮ੍ਰਿਤ ਹੈ, ਅਤੇ ਅੰਮ੍ਰਿਤ ਦਾ ਰਸ ਇਦਾਂ ਦਾ ਹੁੰਦਾ, ਇੱਕ ਵਾਰ ਚੱਖ ਲਿਆ ਸੰਗਤ ਜੀ ਤਾਂ ਉਹ ਸਭ ਕੁਝ ਭੁੱਲ ਜਾਂਦਾ ਹੈ। ਬਾਬਾ ਫਰੀਦ ਜੀ, ਉਹਨਾਂ ਦੇ ਮਾਤਾ ਜੀ ਸ਼ੱਕਰ ਦੀ ਡਲੀ ਰੱਖਦੇ ਸੀ ਮੁਸੱਲੇ ਥੱਲੇ। ਹੁਣ ਮਾਂ ਰੱਖਦੀ ਹੈ, ਮਾਂ ਰੱਖਣਾ ਭੁੱਲ ਗਈ, ਤਾਂ ਫਿਰ ਉਹ ਅੱਲਾ ਨੇ, ਖੁਦਾ ਨੇ ਆਪ ਅਜਾਮਤ ਵਰਤਾਈ। ਤਾਂ ਜਦੋਂ ਅੱਜ ਡਲੀ ਰੱਖੀ ਹੈ ਤਾਂ ਮਾਂ ਕਹਿੰਦੀ, ਮੈਂ ਭੁੱਲ ਗਈ ਸਾਂ, ਆ ਪੁੱਤਰ ਜੀ ਤੁਹਾਡੇ ਲਈ ਸ਼ੱਕਰ ਲੈ ਕੇ ਆਈ ਹਾਂ। ਉਹ ਅੱਲਾ ਨੇ, ਖੁਦਾ ਨੇ ਅੱਜ ਮੈਨੂੰ ਸਾਡੇ ਪਖਾਨੇ ਦੇ ਵਿੱਚ, ਸਾਡੇ ਉਸ ਰਸੋਈ ਦੇ ਵਿੱਚ ਸਾਨੂੰ ਫੜਾ ਕੇ ਗਏ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਉਹਨਾਂ ਨੇ, ਮਾਂ ਨੇ ਬਾਬਾ ਫਰੀਦ ਜੀ ਨੂੰ ਜਦੋਂ ਕਿਹਾ ਕਿ ਆ ਸ਼ੱਕਰ ਲੈ ਕੇ ਆਈ ਹਾਂ, ਉਹਨਾਂ ਨੇ ਹੱਥ ਲਾਇਆ, ਕਹਿੰਦੇ, ਨਾ ਮਾਂ, ਮੈਨੂੰ ਉਹ ਸ਼ੱਕਰ ਚਾਹੀਦੀ ਹੈ ਜਿਹੜੀ ਮੁਸੱਲੇ ਦੇ ਥੱਲੋਂ ਮਿਲੀ ਹੈ। ਹੁਣ ਮਾਂ ਉਹ ਕਿੱਥੋਂ ਲੈ ਕੇ ਆਵੇ? ਮਾਂ ਨੂੰ ਪਤਾ ਸੀ ਜਿਹੜੇ ਅੱਲਾ ਦੇ ਸਜਦੇ ਕਰਦੇ ਨੇ, ਅੱਲਾ ਉਹਨਾਂ ਨੂੰ ਇੱਕ ਨਾ ਇੱਕ ਦਿਨ ਨਵਾਜਦਾ ਜ਼ਰੂਰ ਹੈ, ਕਰਮ ਨਵਾਜੀ ਜ਼ਰੂਰ ਕਰਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਐ ਨਰੇਸ਼ ਰਾਜੇ, ਤਾਂ ਜਦੋਂ ਵੀ ਰੱਬ ਦੀ ਅਜਾਮਤ ਵਰਤਦੀ ਹੈ ਨਾ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਨ ਤੁਧ। ਜਦੋਂ ਸਾਰੀਆਂ ਵਸਤੂਆਂ ਮੰਨ ਲਓ ਇਹਨੂੰ ਚੰਗੀਆਂ ਲੱਗਦੀਆਂ ਨੇ, ਲਾਜ਼ਮੀਆਂ ਰੱਬ ਤੋਂ ਕੋਹਾਂ ਦੂਰ ਹੈ। ਜਦੋਂ ਸਾਰੀਆਂ ਵਸਤੂਆਂ ਤੋਂ ਇਹਦਾ ਮੋਹ ਟੁੱਟਦਾ ਹੈ, ਤਾਂ ਉਦੋਂ ਰੱਬ ਦੇ ਨਾਲ ਪ੍ਰੀਤ ਪੈਂਦੀ ਹੈ।
ਜਦੋਂ ਰੱਬ ਦੇ ਨਾਲ ਪ੍ਰੀਤ ਪੈਂਦੀ ਹੈ, ਸਤਿਗੁਰੂ ਕਹਿੰਦੇ ਫਿਰ ਪਿੱਛੇ ਨੂੰ ਨਹੀਂ, ਇਹ ਅੱਗੇ ਨੂੰ ਜਾ ਰਹੇ ਹੈ। ਹੁਣ ਰਾਜਾ ਮੁਬਾਰਕ ਚਰਨਾਂ ਦੇ ਵਿੱਚ ਬੈਠਾ, ਸ੍ਰੀ ਨਾਨਕ ਜੀ ਦਿਆਲ ਸੁਭਾਉ, ਆਪਣੇ ਪ੍ਰੇਮ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਦੇ ਸਿਰ ਤੇ ਹੱਥ ਰੱਖ ਰਹੇ ਨੇ, ਉਹਨੂੰ ਜਿਵੇਂ ਪਿਆਰ ਮੁਹੱਬਤ ਦੀਆਂ ਗੱਲਾਂ ਕਰ ਰਹੇ ਨੇ ਅਤੇ ਨਾਲੇ ਇਹ ਕਹਿ ਰਹੇ ਨੇ, ਭਾਈ ਇਹ ਧਰਮਸ਼ਾਲਾ ਦੀ ਅਤੇ ਜਿਹੜੀ ਡਿਊਟੀ ਹੁਣ ਤੋਂ ਅਸੀਂ ਤੁਹਾਨੂੰ ਲਾ ਕੇ ਜਾ ਰਹੇ ਹਾਂ, ਕਿਉਂਕਿ ਇਹ ਡਿਊਟੀ ਜਿਹੜੀ ਹੈ ਨਿਭਾਉਣੀ ਬੜੀ ਔਖੀ ਹੈ। ਧਰਮ ਦੇ ਮੁਤਾਬਕ ਕੋਈ ਚੱਲੇ ਨਾ ਚੱਲੇ, ਅਸੀਂ ਕਿਸੇ ਨੂੰ ਜ਼ਬਰਦਸਤੀ ਦੇ ਨਾਲ ਨਹੀਂ ਲੈ ਕੇ ਆਉਣਾ। ਤੁਹਾਡੀ ਧਰਮ ਵਾਲਤਾ ਜਿਹੜੀ ਹੈ, ਸਾਂਝੀ ਵਾਲਤਾ ਦਾ ਹਿੱਸਾ ਕੋਈ ਬਣੇ ਨਾ ਬਣੇ, ਤਾਂ ਜ਼ਬਰਦਸਤੀ ਨਹੀਂ ਕਿਸੇ ਨੂੰ ਲੈ ਕੇ ਆਉਣਾ। ਇਹ ਵੀ ਸਾਡੇ ਸਤਿਗੁਰੂ ਕਹਿੰਦੇ ਨੇ ਸਾਡੇ ਧਰਮ ਦਾ ਜਾਂ ਸਾਡਾ ਨਿਯਮ ਹੈ ਕਿ ਜ਼ਬਰਦਸਤੀ ਨਹੀਂ ਕਿਸੇ ਨੂੰ ਲੈ ਕੇ ਆਉਣਾ। ਆਪਣੇ ਪਿਆਰ ਦੇ ਨਾਲ, ਮੁਹੱਬਤ ਦੇ ਨਾਲ ਕੋਈ ਆਉਂਦਾ, ਵੱਖਰੀ ਗੱਲ। ਮਨ ਜਿਹਦਾ ਮੰਨੇਗਾ, ਸਤਿਗੁਰੂ ਕਹਿੰਦੇ ਨੇ ਉਹ ਤੇ ਸਭ ਕੁਝ ਰਾਜਾ ਜੀ ਨਿਛਾਵਰ ਕਰ ਦਿਓ, ਜਿਹਦਾ ਨਹੀਂ ਮੰਨਦਾ ਭਾਵੇਂ ਉਹ ਤੋਂ ਕੋਹਾਂ ਦੂਰ ਹੋ ਲਿਓ, ਕਿਉਂਕਿ ਜਿਹੜਾ ਮੰਨ ਜੇ ਤਾਂ ਮੰਨ ਜੇ, ਜਿਹੜਾ ਨਹੀਂ ਮੰਨਦਾ ਉਹ ਤਾਂ ਹੱਠ ਤੇ ਰਹਿੰਦੇ ਆਪਣੇ। ਸਤਿਗੁਰੂ ਕਹਿੰਦੇ ਨੇ ਬਹੁਰੋ ਮੰਜੀ ਪਰ ਬੈਸਾਰਾ। ਸਤਿਗੁਰਾਂ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਰਾਜੇ ਨੂੰ ਆਪਣੇ ਕੋਲ ਬਹਾਇਆ। ਨੀਚੇ ਬੈਠਾ ਸੀ ਰਾਜਾ। ਸਤਿਗੁਰੂ ਕਹਿੰਦੇ ਨੇ ਭਾਈ ਆ ਪਲੰਘ ਤੇ, ਆ ਮੰਜੀ ਤੇ ਬਹਿ, ਅਤੇ ਮੰਜੀ ਤੇ ਬਹਾ ਕੇ ਸਤਿਗੁਰੂ ਕਹਿੰਦੇ ਨੇ ਕਿ ਉਹ ਪੂਜ ਦੇ ਦੇਸ ਮਝਾਰਾ, ਜਿਵੇਂ ਲੋਕ ਸਾਡਾ ਅਦਬ ਸਤਿਕਾਰ ਕਰਦੇ ਨੇ, ਇਸ ਮੰਜੀ ਤੇ ਬੈਠੇ ਆ, ਇਸ ਪਲੰਘ ਤੇ ਬੈਠੇ ਆ, ਇਹ ਐਦਾਂ ਦਾ ਅਦਬ ਸਤਿਕਾਰ ਇਹ ਲੋਕ ਤੁਹਾਡਾ ਕਰਨਗੇ ਅੱਜ ਤੋਂ ਬਾਅਦ। ਪਰ ਉਹ ਬਚਨ ਹੈ ਜਿਹੜੇ ਅਸੀਂ ਤੁਹਾਨੂੰ ਬਚਨ ਸੁਣਾ ਰਹੇ ਹਾਂ, ਆਪ ਗਵਨ ਕੀ ਕੀਨੀ ਤਿਆਰੀ। ਅਸੀਂ ਤਾਂ ਸਤਿਗੁਰੂ ਕਹਿੰਦੇ ਚਲੇ ਜਾਣਾ। ਜਿਹੜੇ ਵਚਨ ਤੁਸੀਂ ਹੁਣ ਤੁਹਾਨੂੰ ਸੁਣਾਏ ਨੇ ਜਿਤਨੇ ਵੀ, ਤਾਂ ਜੇ ਉਹ ਬਚਨ ਇਹਨਾਂ ਨੂੰ ਸੁਣਾਉਂਗੇ, ਕੋਈ ਭੁੱਲੇ ਭਟਕਿਆ ਜਿਹੜਾ ਹੈ ਭਟਕ ਜਾਂਦਾ ਹੈ, ਕੋਈ ਭੁੱਲ ਜਾਂਦਾ ਹੈ, ਰਸਤੇ ਪੈ ਜਾਂਦਾ ਹੈ, ਤਾਂ ਉਹਦਾ ਸਮਝਾਉਣ ਦਾ ਯਤਨ ਕਰਨਾ ਤਾਂ ਤੁਸੀਂ ਕਰਨਾ। ਇੱਕ ਦਫਾ ਕਰੋ, ਦੋ ਦਫਾ ਕਰੋ, ਪਰ ਜ਼ਬਰਦਸਤੀ ਨਹੀਂ ਕਰਨੀ। ਫਿਰ ਪ੍ਰੇਮ ਮੁਹੱਬਤ ਦੇ ਨਾਲ ਭਾਵੇਂ ਅਲਫਾਜ਼ ਉਹਨੂੰ ਘੱਟ ਸੁਣਾਓ, ਪਰ ਉਹਨੂੰ ਜ਼ਬਰਦਸਤੀ ਨਹੀਂ ਕਰਨੀ। ਰਾਜੇ ਨੂੰ ਪਲੰਘ ਤੇ ਬਹਾਇਆ, ਨਾਲੇ ਕਿਹਾ ਕਿ ਅੱਜ ਤੋਂ ਬਾਅਦ ਹੁਣ ਇਹ ਜ਼ਿੰਮੇਵਾਰੀ ਤੁਹਾਡੀ ਹੈ। ਅਤੇ ਸਤਿਗੁਰੂ ਕਹਿੰਦੇ ਨੇ ਚਹਿਤ ਨਾ ਵਿਛੜਿਓ ਨਿਰਪ ਬਹੁ ਭਾਰੀ। ਸਤਿਗੁਰਾਂ ਨੇ ਮੰਜੀ ਤੇ ਬਹਾਇਆ ਸੀ ਇਸ ਰਾਜੇ ਨੂੰ, ਮਤਲਬ ਉੱਥੇ ਦਾ ਧਰਮ ਪ੍ਰਚਾਰਕ ਸੌਂਪਿਆ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਸ ਸ਼ਿਵਨਾਭ ਰਾਜੇ ਨੂੰ ਕਿ ਤੁਹਾਡੀ ਡਿਊਟੀ ਹੈ।
ਹੁਣ ਰਾਜੇ ਨੂੰ ਤਾਂ ਬਹਾਇਆ ਸੀ ਕੋਲ ਆਪਣੇ। ਹੁਣ ਇਹ ਰਾਜਾ ਜਿਹੜਾ ਸਤਿਗੁਰਾਂ ਦਾ ਇਤਨਾ ਅਦਬ ਸਤਿਕਾਰ ਕਰਦਾ ਕਿ ਮੇਰੀ ਔਕਾਤ ਨਹੀਂ ਤੁਹਾਡੇ ਬਰਾਬਰ ਬਹਿਣ ਦੀ। ਉਹ ਨਾਲ ਦੀ ਨਾਲ ਸਤਿਗੁਰਾਂ ਦੇ ਪਲੰਘ ਤੋਂ ਉੱਠਾ, ਨੀਚੇ ਬਹਿ ਗਿਆ ਧਰਤੀ ਤੇ ਕਿ ਨਾ ਦਾਤਾ ਜੀ, ਜਿਵੇਂ ਤੁਸੀਂ ਨਿਵਾਜਦੇ ਹੋ, ਬਚਨ ਕਰਦੇ ਹੋ, ਸਦਕੇ ਜਾਵਾਂ ਮੈਂ ਤੁਹਾਡੇ ਵਚਨਾਂ ਤੋਂ, ਸਦਕੇ ਜਾਵਾਂ ਤੁਹਾਡੇ ਤੋਂ, ਪਰ ਮੇਰੀ ਔਕਾਤ ਇਤਨੀ ਨਹੀਂ ਹੈ ਕਿ ਮੈਂ ਤੁਹਾਡੇ ਬਰਾਬਰ ਬਹਿ ਜਾ। ਤੁਹਾਡਾ ਇਹ ਜਿਹੜਾ ਪਲੰਘ ਹੈ ਨਾ, ਇਹ ਪਲੰਘ ਤੇ ਵੀ ਕੋਈ ਬੈਠੇਗਾ ਨਹੀਂ, ਇਸ ਨੂੰ ਦੁਨੀਆ ਸਜਦੇ ਕਰੇਗੀ ਕਿ ਇਹ ਤੇ ਅੱਲਾ ਵਾਲੇ ਕਹਿਣਗੇ ਸਾਡਾ ਅੱਲਾ ਬੈਠਾ ਸੀ, ਅਤੇ ਅਸੀਂ ਕਵਾਂਗੇ ਸਾਡੇ ਭਗਵਾਨ ਇੱਥੇ ਬੈਠੇ ਸੀ। ਹੁਣ ਤਾਂ ਸਰਬ ਸਾਂਝੀਵਾਲਤਾ ਹੈ ਸਾਰਿਆਂ ਦੀ, ਤਾਂ ਅਸੀਂ ਤੁਹਾਨੂੰ ਰੱਬ ਖੁਦਾ ਆਪਣਾ ਭਗਵਾਨ ਮੰਨਦੇ ਹਾਂ, ਤਾਂ ਇਹਦੇ ਕਰਕੇ ਮੇਰੀ ਕੀ ਔਕਾਤ ਹੈ ਕਿ ਮੈਂ ਤੁਹਾਡੇ ਬਰਾਬਰ ਬਹਿ ਜਾ, ਆਪਣੇ ਭਗਵਾਨ ਦੇ, ਰੱਬ ਦੇ ਬਰਾਬਰ ਬਹਿ ਜਾ। ਹਾਂ, ਜਿਹੜਾ ਤੁਸੀਂ ਵਚਨ ਕਹਿੰਦੇ ਹੋ ਉਹ ਸਿਰ ਮੱਥੇ, ਵਚਨ ਤੁਹਾਡਾ ਮੰਨਾਂਗੇ ਅਤੇ ਜਿਵੇਂ ਤੁਸੀਂ ਡਿਊਟੀ ਲਾ ਕੇ ਜਾਓਗੇ ਉਸ ਡਿਊਟੀ ਨੂੰ ਨਿਭਾਵਾਂਗੇ। ਪਰ ਇੱਕ ਗੱਲ ਹੈ, ਤੁਹਾਡੇ ਤੋਂ ਬਾਅਦ ਕਮਲ ਬਦਨ ਪੁਨ ਬਚਨ ਬਖਾਨੇ, ਤੁਹਾਡੇ ਬਚਨਾਂ ਤੋਂ ਤਰਸ ਜਾਵਾਂਗੇ। ਤੁਹਾਡੇ ਇਹ ਕਮਲ ਬਦਨ, ਤੁਹਾਡਾ ਇਹ ਕਮਲ ਦੇ ਫੁੱਲ ਵਰਗਾ ਤੁਹਾਡਾ ਚਿਹਰਾ, ਹਰ ਵਕਤ ਅਸੀਂ ਤੁਹਾਨੂੰ ਇੱਥੇ ਤੁਹਾਡੇ ਕੋਲ ਰਹਿੰਦੇ ਰਹੇ ਹਾਂ ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀ, ਅਸੀਂ ਤੁਹਾਨੂੰ ਸੁੱਤੇ ਨਹੀਂ ਵੇਖਿਆ ਕਦੇ, ਤੁਹਾਡੇ ਨਾਲ ਰਹਿੰਦੇ ਰਹੇ ਹਾਂ। ਤਾਂ ਜਦੋਂ ਵੀ ਤੁਹਾਨੂੰ ਮਿਲੇ ਆ, ਕਮਲ ਦੇ ਫੁੱਲ ਦੇ ਵਾਂਗ ਤੁਹਾਡਾ ਚਿਹਰਾ ਖਿੜਿਆ ਰਿਹਾ, ਨਮੋਸ਼ੀ ਤੁਹਾਡੇ ਕੋਲ, ਸੁਸਤੀ ਤੁਹਾਡੇ ਕੋਲ ਨਹੀਂ ਆਈ। ਜਦੋਂ ਵੀ ਤੁਹਾਨੂੰ ਮਿਲੇ ਆ, ਕਮਲ ਬਦਨ ਪੁਨ ਬਚਨ ਬਖਾਨੇ, ਕਮਲ ਵਰਗਾ ਚਿਹਰਾ ਕਰਕੇ ਖਿੜ ਕੇ ਵਚਨ ਤੁਸੀਂ ਸਾਂਝੇ ਕੀਤੇ ਨੇ, ਜਿਹਦੇ ਨਾਲ ਵੀ ਕੀਤੇ ਨੇ, ਭਾਵੇਂ ਦਿਨੇ ਆਇਆ, ਭਾਵੇਂ ਕੋਈ ਰਾਤੀ ਆਇਆ। ਤਾਂ ਸਤਿਗੁਰੂ ਕਹਿੰਦੇ ਨੇ, ਸੁਨ ਰਾਜਨ ਪਉ ਪਰਮ ਸਿਆਣੇ। ਰਾਜੇ ਨੂੰ ਕਹਿੰਦੇ ਨੇ ਕਿ ਰਾਜਾ ਜੀ, ਤੁਹਾਨੂੰ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਇੱਕ ਰੁਤਬੇ ਦਾ ਸਤਿਕਾਰ ਹੁੰਦਾ ਹੈ ਅਤੇ ਤੁਹਾਡਾ ਤਾਂ ਲੋਕ ਇੱਥੇ ਅੰਤਾਂ ਦਾ ਸਤਿਕਾਰ ਕਰਦੇ ਨੇ। ਪਹਿਲਾਂ ਤੁਸੀਂ ਵਰਤ ਰੱਖਦੇ ਸੀ ਤਾਂ ਹੁਣ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦੇਣਾ ਤਾਂ ਤੁਹਾਡਾ ਅਦਬ ਸਤਿਕਾਰ ਹੈ, ਤੇ ਜਿਹੜੀ ਪਦਵੀ ਤੇ ਤੁਸੀਂ ਹੋ, ਵੈਸੇ ਹੀ ਲੋਕ ਤੁਹਾਨੂੰ ਸਲਾਮਾਂ ਕਰਦੇ ਨੇ। ਤਾਂ ਇਹਦੇ ਕਰਕੇ ਮੈਂ ਤੁਹਾਨੂੰ ਸਿਆਣਾ ਕਹਿ ਰਿਹਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਸੁਨ ਰਾਜਨ ਪਉ ਪਰਮ ਸਿਆਣਾ। ਸਾਰਿਆਂ ਦੇ ਵਿੱਚੋਂ, ਹਾਲਾਂਕਿ ਬਜ਼ੁਰਗ ਵੀ ਤੁਹਾਡੇ ਉਮਰ ਤੋਂ ਜ਼ਿਆਦਾ ਇਹ ਸਾਡੇ ਧਰਮਸ਼ਾਲਾ ਦੇ ਵਿੱਚ ਬੈਠੇ ਨੇ, ਪਰ ਸਿਆਣਾ ਤੁਹਾਨੂੰ ਤਾਂ ਕਿਹਾ ਕਿ ਤੁਸੀਂ ਇਸ ਪਦਵੀ ਤੇ ਬੈਠੇ ਹੋ, ਰਾਜੇ ਦੀ ਪਦਵੀ ਤੇ। ਤਾਂ ਸਾਰੇ ਤੁਹਾਨੂੰ ਗੌਰ ਦੇ ਨਾਲ ਸੁਣਨਗੇ, ਸਾਰੇ ਤੁਹਾਡੀ ਮੰਨਣਗੇ ਵੀ ਇਹਦੇ ਕਰਕੇ ਮੈਂ ਸਾਰਾ ਮਿਸ਼ਨ ਜਿਹੜਾ ਉਹ ਤੁਹਾਨੂੰ ਆਪਣੇ ਮਿਸ਼ਨ ਦਾ ਮੁਖੀ ਬਣਾ ਕੇ ਜਾ ਰਿਹਾ। ਅਬ ਤੁਝ ਪੂਰਨ ਭਇਓ ਬਿਬੇਕਾ।
ਕਿ ਜਿਹੜਾ ਗਿਆਨ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ, ਗੁਰੂ ਨਾਨਕ ਦੇਵ ਮਹਾਰਾਜ ਜੀ ਤੁਹਾਡੇ ਤੇ ਰਹਿਮਤ ਵਰਸੀ, ਕਹਿੰਦੇ ਉਹ ਗਿਆਨ ਤੁਹਾਡਾ ਪੂਰਾ ਹੈ। ਜਿੱਥੋਂ ਮਰਜ਼ੀ ਤੁਸੀਂ ਗੱਲ ਕਰ ਲਿਓ, ਜਿਹੜੇ ਮਰਜ਼ੀ ਧਰਮ ਦਾ ਤੁਸੀਂ ਵਿਸ਼ਾ ਸ਼ੁਰੂ ਕਰ ਲਿਓ, ਗੁਰੂ ਨਾਨਕ ਦੇਵ ਮਹਾਰਾਜ ਜੀ ਰੱਬ ਬਸ ਆਪੇ ਤੁਹਾਡੇ ਤੋਂ ਗੱਲਾਂ ਕਰਵਾਵੇਗਾ, ਰੱਬ ਆਪ ਹੀ ਵਿਵੇਕ ਦੀਆਂ, ਗਿਆਨ ਦੀਆਂ ਤੁਹਾਡੇ ਤੋਂ ਗੱਲਾਂ ਕਰਵਾਵੇਗਾ। ਪਰ ਚੇਤਾ ਰੱਖਣਾ ਤਾਂ ਜਦੋਂ ਵੀ ਉਪਦੇਸ਼ ਕਰਨਾ ਤਾਂ ਇਹ ਕਰਕੇ ਕਰਨਾ ਕਿ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦੇਣਾ ਹੈ, ਲੋਕਾਂ ਨੂੰ ਇੱਕ ਥਾਂ ਤੇ ਲੈ ਕੇ ਆਉਣਾ। ਤਾਂ ਇਹਨੂੰ ਜਿਹੜਾ ਹੋਣਾ, ਸਤਿਗੁਰੂ ਕਹਿੰਦੇ ਇਹਨਾਂ ਨੂੰ ਇਸੇ ਥਾਂ ਤੇ ਬੰਨ੍ਹ ਕੇ ਰੱਖਣਾ ਹੈ, ਜਿਵੇਂ ਹੁਣ ਬੈਠੇ। ਹੁਣ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਰਿਆਂ ਦੇ ਨਾਲ ਮਿਲ ਰਹੇ ਨੇ, ਲੋਕ ਆ ਰਹੇ ਨੇ। ਸਤਿਗੁਰਾਂ ਨੇ ਕਿਹਾ ਅਸੀਂ ਨੇ ਚਾਲੇ ਪਾਉਣਾ, ਤਾਂ ਹੁਣ ਉਹਨਾਂ ਦਾ ਵੈਰਾਗ ਵੀ ਹੈ ਜਿਹੜੇ ਰੋਂਦੇ ਪਏ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭਾਈ ਅਸੀਂ ਆਪਣੇ ਘਰੋਂ ਆਏ ਸੀ, ਹੁਣ ਆਪਣੇ ਘਰ ਚੱਲੇ ਹਾਂ। ਹਾਂ, ਜੇ ਸਾਡਾ ਵੈਰਾਗ, ਤੁਹਾਡਾ ਵੈਰਾਗ ਹੈ, ਸਿਰ ਮੱਥੇ ਹੈ ਵੈਰਾਗ। ਜੇ ਤੁਹਾਡੇ ਕੋਲ ਇਹ ਅਲਫਾਜ਼ ਜਿਤਨੇ ਅਸੀਂ ਕਹਿ ਕੇ ਗਏ ਹਾਂ, ਮਤਲਬ ਮੂਲ ਮੰਤਰ ਦਾ ਜਾਪ ਘਰ ਘਰ ਦੇ ਵਿੱਚ ਹੋਇਆ, ਬੱਚੇ ਬੱਚੇ ਨੇ ਕੀਤਾ, ਤਾਂ ਮੈਂ ਸਮਝ ਜਾਵਾਂਗਾ ਕਿ ਬਾਕੀ ਤੁਹਾਡੇ ਨਾਲ, ਸਾਡੇ ਨਾਲ ਤੁਹਾਡਾ ਵੈਰਾਗ ਸੀ, ਪ੍ਰੇਮ ਸੀ, ਤਾਂ ਜੇ ਉਹ ਜਾਪ ਕਰੋ। ਤਾਂ ਸਤਿਗੁਰਾਂ ਨੇ ਉਹਨਾਂ ਨੂੰ ਸਮਝਾਇਆ, ਫਿਰ ਸਤਿਗੁਰੂ ਇੱਥੋਂ ਚਾਲੇ ਪਾਉਣਗੇ। ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।